ਉਹਨਾਂ ਪਾਰਟੀਆਂ 'ਚ ਲੀਡਰ ਹੀ ਨਾ ਹੋਣ, ਜਾਂ ਹੋ ਸਕਦਾ ਉਹਨਾਂ ਦੀ ਫਿਰ ਜਿਹੜੀ ਉਹ ਵਿਕਾਸ ਦੇ ਦਾਅਵੇ ਨੇ ਝੂਠੇ ਨੇ। ਉਹਨਾਂ ਨੂੰ ਆਪਣੇ ਲੀਡਰਾਂ ਤੇ ਯਕੀਨ ਕਰਨਾ ਚਾਹੀਦਾ, ਆਪਣੇ ਲੀਡਰਾਂ ਤੇ ਇਲੈਕਸ਼ਨ ਲੜਾਉਣੀ ਚਾਹੀਦੀ ਹੈ, ਬਜਾਏ ਕਿ ਦੂਜੀਆਂ ਪਾਰਟੀਆਂ ਤੋਂ ਇੰਪੋਰਟ ਕਰੋ।
ਤੁਹਾਡੇ ਬਹੁਤ ਕਰੀਬੀ ਰਹੇ ਹੈ, ਤੁਹਾਡੀ ਪਹਿਲਾਂ ਵੀ ਗੱਲ ਹੁੰਦੀ ਸੀ, ਕੀ ਭਾਜਪਾ ਜੁਆਇਨ ਕਰਨ ਤੋਂ ਬਾਅਦ ਤੁਹਾਡੀ ਗੱਲ ਹੋਈ ਹੈ?
ਦੇਖੋ, ਭਾਜਪਾ ਜੁਆਇਨ ਕਰਨ ਤੋਂ ਬਾਅਦ ਅਸੀਂ ਇੱਕ ਵਾਰੀ ਜ਼ਰੂਰ ਗੱਲ ਕੀਤੀ ਹੈ, ਬਾਅਦ 'ਚ ਕੋਈ ਗੱਲ ਨਹੀਂ ਉਹਨਾਂ ਨਾਲ ਹੋਈ। ਸੋ RAVNEET BITTU ਅੱਛੇ ਦੋਸਤ ਸੀ, ਹੈ ਔਰ ਰਹਿਣਗੇ, ਪਰ ਜਿਹੜੀ ਵਿਚਾਰਧਾਰਾ ਹੈ ਉਹਦੇ ਤੇ ਸਾਡੀ ਕੋਈ ਸਾਂਝ ਨਹੀਂ। ਅਸੀਂ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ।
ਸਾਡੇ ਨਾਲ ਅੰਮ੍ਰਿਤਸਰ ਤੋਂ ਸਾਂਸਦ GURJEET Singh Aujla ਮੌਜੂਦ ਹੈ। ਔਜਲਾ ਸਾਹਿਬ, ਜਿੰਨੀ ਦੇਰ ਹੋ ਗਈ ਤੁਹਾਨੂੰ ਰਾਜਨੀਤੀ 'ਚ, ਇਹ ਕਿਹੋ ਜਿਹੀ ਰਾਜਨੀਤੀ ਹੈ ਕਿ ਜਦੋਂ ਜਿਹੜੀ ਪਾਰਟੀ ਦੀ ਅਸੀਂ ਤਾਰੀਫ ਕਰਦੇ ਹਾਂ, ਅਸੀਂ ਉਹਦੀ ਹੀ ਖਿਲਾਫ ਹੋ ਜਾਂਦੇ ਹਾਂ, ਦੂਸਰੀ ਪਾਰਟੀ ਜੁਆਇਨ ਕਰਦੇ ਹਾਂ?
ਇਹ ਬੜੀ ਮਾੜੀ ਗੱਲ ਹੈ, ਬੜੀ ਮਾੜੀ ਪਿਰਤ ਹੈ। ਦੇਖੋ, ਇਸ ਪਿਰਤ ਕਰਕੇ ਜੋ ਪੰਜਾਬ 'ਚ ਇਸ ਵੇਲੇ ਹਾਲਾਤ ਪੈਦਾ ਹੋਏ, ਉਹਦੇ ਕਰਕੇ ਲੋਕਾਂ ਦਾ ਪੋਲੀਟੀਕਲ ਬੰਦੇ ਤੇ ਵਿਸ਼ਵਾਸ ਉੱਠ ਜਾਂਦਾ ਹੈ, ਕਿਉਂਕਿ ਬੜਾ ਲੰਬਾ ਸਮਾਂ ਅਸੀਂ ਕਿਸੇ ਪਾਰਟੀ ਨਾਲ ਰਹੇ ਹੁੰਦੇ, ਬੜੀ ਉਹਦੀ 'ਚ ਤਾਰੀਫਾਂ ਵੀ ਕਰਦੇ ਹਾਂ ਔਰ ਕੁਦਰਤੀ ਗੱਲ ਇੱਕ ਵਿਚਾਰਧਾਰਾ ਨਾਲ ਜੁੜਨ ਦੀ ਗੱਲ ਹੁੰਦੀ ਹੈ। ਸੋ ਇੱਕ ਅੱਧਾ ਕਾਰਨ ਤੇ ਹੋ ਸਕਦਾ, ਕਈ ਬੰਦੇ ਦੋ ਦੋ ਤਿੰਨ ਤਿੰਨ ਪਾਰਟੀਆਂ ਮਤਲਬ ਲਗਾਤਾਰ ਹੀ ਬਦਲੀ ਜਾਂਦੇ ਆ, ਉਹ ਜਿੱਥੇ ਉਹਨਾਂ ਦਾ ਤੇ ਪਤਾ ਨਹੀਂ ਕੀ ਮਜਬੂਰੀ ਹੈ ਜਾਂ ਕੀ ਕਾਰਨ ਹੈ, ਪਰ ਉਹਦੇ ਨਾਲ ਪੋਲੀਟੀਕਲ ਜਮਾਤ ਦੇ ਉੱਤੇ ਬਹੁਤ ਵੱਡਾ ਇੱਕ ਕੁਐਸਚਨ ਹੈ, ਜਿਹੜਾ ਕਿ ਸਾਰਿਆਂ ਨੂੰ ਹੀ ਇਸ ਕੰਮ ਦੇ ਵਿੱਚ ਖੜਾ ਕਟਹਿਰੇ 'ਚ ਖੜਾ ਕਰ ਦਿੰਦਾ। ਔਰ ਬਗੈਰ ਸੋਚੇ ਸਮਝੇ ਕਈ ਹੁਣ ਇਹਦਾ ਲਾਹਾ ਵੀ ਲੈ ਲੈਂਦੇ ਆ, ਕਈ ਪੋਲੀਟੀਕਲ ਮੋਟਿਵ ਦੇ ਨਾਲ, ਕਈ ਫਾਈਨੈਂਸ਼ੀਅਲ ਮੋਟਿਵ ਦੇ ਨਾਲ, ਕਈ ਲੋਕ ਖਬਰਾਂ ਚਲਾ ਦਿੰਦੇ ਆ। ਉਹਦੇ ਕਰਕੇ ਸਾਡੇ ਤੇ ਬੜਾ ਵੱਡਾ ਅਨਸ਼ਨ ਲੱਗ ਜਾਂਦਾ ਇਹਨਾਂ ਚੀਜ਼ਾਂ ਦਾ। ਸੋ ਕਦੀ ਮੈਂ ਕਹੂੰਗਾ ਕਿ ਠੀਕ ਹੈ, ਪੱਤਰਕਾਰਤਾ ਇੱਕ ਬੜਾ ਵੱਡਾ ਰੱਬ ਰੂਪੀ ਸੰਸਥਾ ਹੈ, ਜਿਹਦੇ ਨਾਲ ਲੋਕਾਂ ਦੇ ਸਮਾਜ ਦੇ ਮੁੱਦੇ ਉਠਾਏ ਜਾਂਦੇ ਆ, ਹੱਲ ਕੀਤੇ ਜਾਂਦੇ ਆ ਔਰ ਤੁਹਾਡਾ ਸੱਚਾਈ ਰੱਖਣਾ ਜ਼ਰੂਰੀ ਹੈ, ਪਰ ਉਹਦੇ ਨਾਲ ਵਰਜਨ ਲੈਣਾ ਬਹੁਤ ਜ਼ਰੂਰੀ ਹੈ। ਇਕਰਾਮ ਨੇ ਇੱਕੋ ਇੱਕੋ ਲਾਈਨ ਕਿਹਾ ਦੀ ਸੂਤਰਾਂ ਦੇ ਹਵਾਲੇ ਨਾਲ ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿਹੜੇ ਸੂਤਰ ਨੇ ਤੇ ਤੁਹਾਡਾ ਕਿੰਨਾ ਕੁ ਸੂਤਰ ਹੈ ਵੀ ਤੁਸੀਂ ਉਹ ਸੂਤਰ ਨੂੰ ਹੀ ਲੋਕਾਂ ਨੂੰ ਕਹਿ ਗਏ ਕਿ ਲੋਕਾਂ ਦੀ ਕਿਰਦਾਰ ਕੁਸ਼ੀ ਕਰਦੇ ਜੀ। ਸੋ ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ।
RAVNEET BITTU ਦੀ ਗੱਲ ਕਰੀਏ, ਹਮੇਸ਼ਾ ਕਾਂਗਰਸ ਦੇ ਆਪਣੇ ਆਪ ਨੂੰ ਸਿਪਾਹੀ ਕਹਿੰਦੇ ਸੀ, ਲੇਕਿਨ ਭਾਜਪਾ 'ਚ ਜਾਣ ਲੱਗਿਆ ਉਹਨਾਂ ਨੇ ਬਿਲਕੁਲ ਵੀ ਸਮਾਂ ਨਹੀਂ ਲਾਇਆ ਤੇ ਅੱਜ ਕਾਂਗਰਸ ਦੇ ਹੀ ਖਿਲਾਫ ਹੋ ਗਿਆ। ਹਾਲਾਂਕਿ ਜੇ ਉਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਉਹ ਵੀ ਹਮੇਸ਼ਾ ਕਾਂਗਰਸ ਦੇ ਸਿਪਾਹੀ ਰਹੇ।
ਦੇਖੋ, ਕਾਂਗਰਸ ਦੇ ਬੜੇ ਵੱਡਾ ਪਰਿਵਾਰ ਹੈ ਔਰ ਉਤੋਂ RAVNEET BITTU ਹੁਣੀ ਬੀਜੇਪੀ ਜੁਆਇਨ ਕਰ ਗਏ। ਦੇਖੋ, ਉਹਨਾਂ ਦਾ ਕੀ ਵਿਅਕਤੀਗਤ ਤੌਰ ਤੇ ਰਹੇ ਸੀ ਉਹੀ ਦੱਸ ਸਕਦੇ ਆ, ਤੇ ਕੁਦਰਤੀ ਗੱਲ ਹੈ ਹੁਣ ਜਦੋਂ ਭਾਰਤੀ ਜਨਤਾ ਪਾਰਟੀ ਚਲੇ ਗਏ, ਹੁਣ ਉਹਨਾਂ ਦੀ ਗੱਲ ਕਰਨਗੇ, ਪਰ ਇਹ ਲੋਕਾਂ ਤੈਅ ਕਰਨਾ ਹੈ ਕਿਵੇਂ ਹੈ ਕਿਵੇਂ ਨਹੀਂ, ਕੀ ਉਹ ਕੀ ਸਹੀ ਹੈ ਕੀ ਗਲਤ ਹੈ। ਸੋ ਇਹਦੇ ਤੇ ਜ਼ਿਆਦਾ ਬੈਟਰ ਹੈ ਕਿ ਉਹ ਗੱਲ ਦੱਸ ਸਕਣ।
ਕੀ ਲੱਗਦਾ ਕਿ ਜਦੋਂ ਇੱਕ ਰਾਜਨੀਤੀ 'ਚ ਬੰਦਾ ਆਉਂਦਾ ਵਾ, ਕਾਫੀ ਦੇਰ ਰਾਜਨੀਤੀ ਕਰਦਾ, ਤੇ ਭਾਜਪਾ ਜਿਵੇਂ ਕਿ ਹੁਣ ਇਲਜ਼ਾਮ ਵੀ ਲੱਗ ਰਿਹਾ ਕਿ ਪੈਸੇ ਦੇ ਕੇ ਭਾਜਪਾ ਨੇ ਜਿਵੇਂ ਆਮ ਆਦਮੀ ਪਾਰਟੀ ਦੇ ਕਈ ਉਹਨਾਂ ਨੇ ਪਹਿਲਾਂ ਇਲਜ਼ਾਮ ਲਾਏ ਸੀ, ਲੇਕਿਨ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਗਏ। ਕੀ ਲੱਗਦਾ ਕਿ ਪਹਿਲਾਂ ਰਾਜਨੀਤੀ ਸਿੱਖਣ 'ਚ ਕਾਫੀ ਸਮਾਂ ਲੱਗਦਾ ਤੇ ਫਿਰ ਜਦੋਂ ਦੂਸਰੀ ਪਾਰਟੀਆਂ ਉਹਨਾਂ ਨੂੰ ਅਡੋਪਟ ਕਰਦੀਆਂ ਵਾ ਉਸੇ ਲੀਡਰ ਨੂੰ, ਤੇ ਬੜਾ ਆਸਾਨ ਹੋ ਜਾਂਦਾ ਅਗਲੇ ਨੂੰ ਕਿ ਸਿੱਖਿਆ ਸਿਖਾਇਆ ਬੰਦਾ ਉਹਨਾਂ ਦੀ ਪਾਰਟੀ 'ਚ ਆ ਜਾਂਦਾ?
ਗੱਲ ਸਿੱਖੇ ਸਿਖਾਏ ਦੀ ਨਹੀਂ। ਹੁਣ ਦੇਖੋ, ਜਿਹੜੀ ਕੋਈ ਨਵੀਂ ਪਾਰਟੀ ਅਡਾਪਟ ਕਰੇ ਉਹਦੇ ਮੰਨਿਆ ਜਾ ਸਕਦਾ ਉਹਦੇ ਕੋਲ ਲੀਡਰ ਹੈ ਨਹੀਂਗੇ। ਜਿਹੜੀਆਂ ਪਾਰਟੀਆਂ ਕਹਿੰਦੀਆਂ ਕਿ ਅਸੀਂ ਲਗਾਤਾਰ 10 ਸਾਲ ਰਾਜ ਕੀਤਾ ਤਾਂ ਅਸੀਂ ਅੱਗੇ ਵੀ ਬਹੁਤ ਲੰਬਾ ਸਮਾਂ ਰਾਜ ਕਰਨਾ, ਤਾਂ ਉਹਨਾਂ ਬਾਅਦ ਪਾਰਟੀਆਂ ਕੋਲ ਲੀਡਰਸ਼ਿਪ ਹੀ ਪੈਦਾ ਨਾ ਹੋਵੇ, ਉਹਨਾਂ ਪਾਰਟੀਆਂ 'ਚ ਲੀਡਰ ਹੀ ਨਾ ਹੋਣ, ਜਾਂ ਹੋ ਸਕਦਾ ਉਹਨਾਂ ਦੀ ਫਿਰ ਜਿਹੜੀ ਉਹ ਵਿਕਾਸ ਦੇ ਦਾਅਵੇ ਨੇ ਝੂਠੇ ਨੇ। ਉਹਨਾਂ ਨੂੰ ਆਪਣੇ ਲੀਡਰਾਂ ਤੇ ਯਕੀਨ ਕਰਨਾ ਚਾਹੀਦਾ, ਆਪਣੇ ਲੀਡਰਾਂ ਤੇ ਇਲੈਕਸ਼ਨ ਲੜਾਉਣੀ ਚਾਹੀਦੀ ਹੈ, ਬਜਾਏ ਕਿ ਦੂਜੀਆਂ ਪਾਰਟੀਆਂ ਤੋਂ ਇੰਪੋਰਟ ਕਰੋ। ਹੁਣ ਕਾਂਗਰਸ ਪਾਰਟੀ ਤਾਂ ਬਹੁਤ ਵੱਡਾ ਇੱਕ ਸੰਸਥਾ ਹੈ, ਔਰ ਇੱਕ ਪਨੀਰੀ ਮੈਂ ਕਹਿ ਸਕਦਾ ਕਿ ਲੀਡਰ ਤਿਆਰ ਕਰਨ ਦੀ ਹੈ, ਇਹ ਨਰਸਰੀ ਹੈ ਬਹੁਤ ਵੱਡੀ, ਔਰ ਇਹਦੇ ਬੜੇ ਬੜੇ ਵੱਡੇ ਲੀਡਰ ਪੈਦਾ ਹੋਏ ਨੇ। ਔਰ ਅਸੀਂ ਤਕਰੀਬਨ ਸਾਰੀਆਂ ਪਾਰਟੀਆਂ ਨੂੰ ਇੰਪੋਰਟ ਕੀਤੇ ਆ ਲੀਡਰ। ਜਿਹੜੀ ਮਰਜ਼ੀ ਪਾਰਟੀ ਦੇਖ ਲਓ ਤੁਸੀਂ, ਧਿਆਨ ਮਾਰ ਲਓ ਕਿ ਹਰ ਪਾਰਟੀ ਦੇ ਵਿੱਚ ਕਾਂਗਰਸ ਦਾ ਪਿੱਛੇ ਕਿਤੇ ਨਾ ਕਿਤੇ ਜਿਹੜਾ ਛੱਪਾ ਹੈ ਉਸ ਲੀਡਰ ਦੇ ਪਿੱਛੇ ਕਾਂਗਰਸ ਦਾ, ਚਾਹੇ ਕੋਈ ਰੀਜਨਲ ਪਾਰਟੀ ਹੈ ਇਸ ਵੇਲੇ ਕੰਮ ਕਰ ਰਹੀ ਹੈ, ਚਾਹੇ ਕੋਈ ਨੈਸ਼ਨਲ ਪਾਰਟੀ ਹੈ। ਸੋ ਕਾਂਗਰਸ ਪਾਰਟੀ ਇੱਕ ਸੈਕੂਲਰ ਸੋਚ ਰੱਖਦੀ ਹੈ। ਦੇਸ਼ ਨੂੰ ਜੇ ਤਰੱਕੀ ਕਰਨੀ ਹੈ ਤੇ ਤੁਹਾਨੂੰ ਸੈਕੂਲਰ ਸੋਚ ਦੇ ਹਾਣੀ ਬਣਨਾ ਪੈਣਾ ਹੈ। ਜੇ ਸੈਕੂਲਰ ਸੋਚ ਨਹੀਂ ਰੱਖੋਗੇ ਤਾਂ ਤੁਸੀਂ ਫਿਰ ਵਰਗਾਂ ਦੀ ਰਾਜਨੀਤੀ ਨੂੰ ਸਹੀ ਦਿਸ਼ਾ ਨਹੀਂ ਦੇ ਸਕਦੇ, ਤੁਸੀਂ ਧਰਮਾਂ ਨੂੰ ਸਹੀ ਦਿਸ਼ਾ ਦੇ ਵਿੱਚ ਨਹੀਂ ਲਿਜਾ ਸਕਦੇ। ਸੋ ਕਿਉਂਕਿ ਜਦੋਂ ਬੰਦਾ ਕਿਸੇ ਵਿਸ਼ੇਸ਼ ਵਰਗ ਨਾਲ ਤਾਲੁਕਾਤ ਰੱਖੂਗਾ ਜਾਂ ਵਿਸ਼ੇਸ਼ ਵਰਗ ਦੀ ਰਾਜਨੀਤੀ ਕਰੂਗਾ, ਵਿਸ਼ੇਸ਼ ਧਰਮ ਦੀ ਰਾਜਨੀਤੀ ਕਰੂਗਾ, ਉਹ ਕਿਤੇ ਨਾ ਕਿਤੇ ਜਾ ਕੇ ਡਿਵੈਲਪਮੈਂਟ ਦੇ ਵਿੱਚ ਖੜੋਤ ਖੜੀ ਕਰਦੇ ਆ। ਤੇ ਸਾਡਾ ਮੇਨ ਮੋਟਿਵ ਤੇ ਪੋਲੀਟੀਕਲ ਬੰਦੇ ਦਾ ਡਿਵੈਲਪਮੈਂਟ ਹੈ, ਚਾਹੇ ਉਹ ਐਜੂਕੇਸ਼ਨ ਦੇ ਖਿੱਤੇ 'ਚ ਹੋਵੇ, ਚਾਹੇ ਇੰਡਸਟਰੀ ਦੇ ਖਿੱਤੇ 'ਚ ਹੋਵੇ, ਚਾਹੇ ਕਿਸਾਨੀ ਦੇ ਖਿੱਤੇ 'ਚ ਹੋਵੇ, ਚਾਹੇ ਸੜਕਾਂ ਦੇ, ਕੋਈ ਵੀ ਜਿਹੜਾ ਬੰਦੇ ਦੀ ਘਰੋਂ ਬਾਹਰ ਪੈਰ ਪੁੱਟਣ ਤੋਂ ਬਾਅਦ ਜਿਹੜੀ ਵੀ ਕੋਈ ਚੀਜ਼ ਜੁੜਦੀ ਹੈ ਉਹਨੂੰ ਡਿਵੈਲਪ ਕਰਨ ਦਾ ਹੈ। ਸੋ ਸਾਡਾ ਕੰਮ ਤੇ ਇਹ ਹੈ। ਸੋ ਇਹ ਚੀਜ਼ਾਂ ਸਾਰੀਆਂ 'ਚ ਖੜੋਤ ਆ ਜਾਂਦੀ ਜਦੋਂ ਅਸੀਂ ਕਿਸੇ ਰਾਜਨੀਤਿਕ ਜਾਂ ਵਰਗੀਕਰਨ ਦੀ, ਪੋਲੀਟੀਕਲ ਬੰਦੇ ਵਰਗੀਕਰਨ ਦੀ ਜਾਂ ਧਾਰਮਿਕ ਕਰਨ ਦੀ ਰਾਜਨੀਤੀ ਕਰਦੇ। ਸੋ ਕਾਂਗਰਸ ਸੈਕੂਲਰ ਰਾਜਨੀਤੀ ਕਰਦੀ ਹੈ ਔਰ ਸੈਕੂਲਰ ਰਾਜਨੀਤੀ ਕਰਨ ਦੇ ਕਾਰਨ ਹੀ ਇਹਦੇ ਕੋਲ ਵੱਡੇ ਲੀਡਰ ਜਿਹੜੇ ਨੇ ਇਹ ਬਣਾ ਪਾਈ ਹੈ।
RAVNEET BITTU ਤੁਹਾਡੇ ਬਹੁਤ ਕਰੀਬੀ ਰਹੇ ਹੈ, ਤੁਹਾਡੀ ਪਹਿਲਾਂ ਵੀ ਗੱਲ ਹੁੰਦੀ ਸੀ, ਕੀ ਭਾਜਪਾ ਜੁਆਇਨ ਕਰਨ ਤੋਂ ਬਾਅਦ ਤੁਹਾਡੀ ਗੱਲ ਹੋਈ ਹੈ?
ਦੇਖੋ, ਭਾਜਪਾ ਜੁਆਇਨ ਕਰਨ ਤੋਂ ਬਾਅਦ ਅਸੀਂ ਇੱਕ ਵਾਰੀ ਜ਼ਰੂਰ ਗੱਲ ਕੀਤੀ ਹੈ, ਬਾਅਦ 'ਚ ਕੋਈ ਗੱਲ ਨਹੀਂ ਉਹਨਾਂ ਨਾਲ ਹੋਈ। ਸੋ RAVNEET BITTU ਅੱਛੇ ਦੋਸਤ ਸੀ, ਹੈ ਔਰ ਰਹਿਣਗੇ, ਪਰ ਜਿਹੜੀ ਵਿਚਾਰਧਾਰਾ ਹੈ ਉਹਦੇ ਤੇ ਸਾਡੀ ਕੋਈ ਸਾਂਝ ਨਹੀਂ। ਅਸੀਂ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਦਿਨ ਰਾਤ ਅਸੀਂ ਇੱਕ ਕਰਾਂਗੇ ਔਰ ਉਹਨੂੰ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਸਾਰੀਆਂ ਸੀਟਾਂ ਜਿਤਾ ਕੇ ਭੇਜਾਂਗੇ।
ਮੰਨ ਸਕਦੇ ਹਾਂ GURJEET AUJLA ਸੱਚਾ ਸਿਪਾਹੀ ਹੈ ਤੇ ਕਾਂਗਰਸ ਤੋਂ ਹੀ ਟਿਕਟ ਲੜੇਗਾ?
ਇਹ ਆਪਣੇ ਮਨ ਤੋਂ ਪੁੱਛੋ, ਮੰਨਣਾ ਕਿਉਂ ਤੁਸੀਂ ਕਹੋ ਮੈਂ ਮਨ ਤੋਂ ਪੁੱਛਦਾ ਤੇ ਮੰਨਣਿਆ ਜਵਾਬ ਤਾਂ ਤੁਸੀਂ ਦੇ ਦਿਓ।
ਸੋ ਆਹ ਸਨ GURJEET AUJLA। ਉਹਨਾਂ ਦਾ ਜ਼ਰੂਰ ਕਹਿਣਾ ਕਿ ਜਿਹੜਾ RAVNEET BITTU ਜ਼ਰੂਰ ਉਹਨਾਂ ਦੇ ਦੋਸਤ ਆ, ਲੇਕਿਨ ਵਿਚਾਰਧਾਰਾ ਜ਼ਰੂਰ ਅਲੱਗ-ਅਲੱਗ ਹੈ। ਉਹ ਸੋ ਕਾਂਗਰਸ ਦੇ ਸਿਪਾਹੀ ਆ ਤੇ ਕਾਂਗਰਸ ਦੀ ਟਿਕਟ ਤੋਂ ਹੀ ਅੰਮ੍ਰਿਤਸਰ ਤੋਂ ਚੋਣ ਲੜਨਗੇ। ਅਮਿਤ ਸ਼ਰਮਾ, punjab tak, ਅੰਮ੍ਰਿਤਸਰ।